Baba thakur Singh Sahib ji Khalsa Bhindranwale ਮਹਾਂਪੁਰਸ਼ਾਂ ਨੇ ਸ੍ਰੀਮਾਨ Sant ਬਾਬਾ Jarnail Singh ji ਬਾਰੇ ਕਿ ਉਹ ਚੜ੍ਹਦੀ ਕਲਾ 'ਚ ਨੇ। ਔਰ ਉਹਨਾਂ ਨੇ ਇੱਥੋਂ ਤੱਕ ਬਚਨ ਕੀਤਾ ਸੀ ਕਿ ਜਿਨ੍ਹਾਂ ਨੇ ਕਿਹਾ ਨਹੀਂ ਮਹਾਰਾਜ ਤੁਸੀਂ ਤੇ ਜਿੱਥੋਂ ਮਰਜ਼ੀ ਚਾਹੋ, ਜਦੋਂ ਮਰਜ਼ੀ ਚਾਹੋ, ਬਾਬਾ Jarnail Singh ਤੁਸੀਂ ਆਪਣੀਆਂ ਕਰਾਮਾਤਾਂ ਨਾਲ, ਬਖਸ਼ਿਸ਼ਾਂ ਨਾਲ ਖੜਾ ਕਰ ਸਕਦੇ ਹੋ। ਤੇ ਬਚਨ ਹੋਇਆ ਸੀ ਨਹੀਂ ਬਾਬੇ ਜੋਗਿੰਦਰ Singh ਤੇ ਮਾਤਾ ਨਿਹਾਲ ਕੌਰ ਦਾ ਬੇਟਾ Jarnail Singh ਹੀ ਆਏਗਾ।
ਬੋਲੇ ਸੋ ਨਿਹਾਲ।
ਕਿਉਂਕਿ ਉਹਨਾਂ ਨੇ ਬੜੀ ਵਾਰ ਇਹ ਬਚਨ ਕੀਤੇ ਨੇ ਕਿ ਜੇ ਸਿੱਖ ਕੌਮ ਦੇ ਗਲੋਂ ਇਹ ਪਈ ਹੋਈ ਗੁਲਾਮੀ ਦੀਆਂ ਜੰਜੀਰਾਂ ਲਾਹ ਕੇ ਕੌਮ ਨੂੰ ਆਜ਼ਾਦ ਕਰਵਾਉਣ ਦੀ ਜ਼ਿੰਮੇਵਾਰੀ ਆ ਕਲਗੀਧਰ ਪਿਤਾ ਜੀ ਦੇ ਦਰ ਤੋਂ, ਤੇ ਉਹ ਬਾਬੇ Jarnail Singh ਨੂੰ ਮਿਲੀ ਹੋਈ ਆ। ਕੈਮਰੇ ਦੇ ਅੱਖ ਮੂਹਰੇ ਆ ਕਿ ਅਸੀਂ ਉਸ ਵੇਲੇ ਵੀ ਬਾਬਾ ਜੀ ਦੇ ਨਾਲ ਖੜ ਕੇ ਅਰਦਾਸਾਂ ਕਰਦੇ ਰਹੇ ਹਾਂ, ਸੰਪਟ ਪਾਠ ਕਰਦੇ ਰਹੇ ਹਾਂ, ਪੰਜਾਂ ਪਿਆਰਿਆਂ ਵਿੱਚ ਵੀ ਅਰਦਾਸਾਂ ਹੋਈਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਜਿਹੜੇ ਸਤਪੁਰਸ਼ ਦੇ ਮਹਾਨ ਪਵਿੱਤਰ ਪਾਵਨ ਜੀਵਨ ਦੇ ਅੱਜ ਇਸ ਮਹਾਨ ਪਵਿੱਤਰ ਯਾਦ ਦੇ ਵਿੱਚ ਜੁੜੇ ਹੋਏ ਹਾਂ, ਉਹਨਾਂ ਮਹਾਂਪੁਰਸ਼ਾਂ ਵੱਲੋਂ ਪਾਏ ਹੋਏ ਪੂਰਨਿਆਂ ਤੇ ਅਸੀਂ ਸਾਰੇ ਤੁਰ ਸਕੀਏ, ਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਪਾਤਰ ਬਣ ਸਕੀਏ। ਸਤਿਗੁਰੂ ਜੀ ਕਿਰਪਾਲਤਾ ਕਰਨ, ਆਪਣੇ ਚਰਨਾਂ ਦੀ ਪ੍ਰੀਤ ਬਖਸ਼ਿਸ਼ ਕਰਕੇ ਸਾਨੂੰ ਸਾਰਿਆਂ ਨੂੰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੀ ਦਾਤ ਪ੍ਰਾਪਤ ਹੋ ਸਕੇ। ਭੁੱਲਾਂ ਗਲਤੀਆਂ ਖਿਮਾ ਕਰ ਦਿਓ ਜੀ, ਅੱਗੇ ਵਾਸਤੇ ਸਮੱਤ ਬਖਸ਼ਣੀ। Waheguru ਜੀ ਕਾ ਖਾਲਸਾ, Waheguru ਜੀ।